ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਬਹੁਤ ਹੀ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡਾ ਪੰਜਾਬ ਜਿਹੜਾ ਦਹਿਸ਼ਤ ਦੀ ਹੇਠ ਹੈ, ਕਿਉਂਕਿ ਜਿਹੜੇ ਨਸ਼ੇੜੀ, ਜਿਹੜੇ ਮਾੜੇ ਅਨਸਰ ਹੈ, ਆਏ ਦਿਨ ਕੋਈ ਨਾ ਕੋਈ ਅਜਿਹੀ ਵਾਰਦਾਤ ਕਰ ਦਿੰਦੇ ਆ ਜੋ ਕਿ ਪਰੇਸ਼ਾਨੀ ਦਾ ਵਿਸ਼ਾ ਬਣ ਜਾਂਦੀ ਹੈ। ਦੱਸ ਦਈਏ ਕਿ ਪੰਜਾਬ ਉਹ ਧਰਤੀ ਹੈ ਜਿੱਥੋਂ ਦੇ ਯੋਧੇ ਅਣਖੀ ਇੱਜ਼ਤਾਂ ਦੇ ਰਾਖੇ, ਇੱਜ਼ਤਾਂ ਦੀ ਰਾਖੀ ਲਈ ਜਾਨ ਤਲੀ ਤੇ ਧਰਦੇ ਸੀ, ਤੇ ਹੁਣ ਨਸ਼ੇ ਨੇ ਅਜਿਹਾ ਚੱਕਰ ਘੁਮਾਇਆ ਹੈ ਕਿ ਜਿਹੜੇ ਮਾੜੇ ਅਨਸਰ ਨੇ ਉਹ ਆਏ ਦਿਨ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣਦੇ ਜਾ ਰਹੇ ਆ। ਕੰਨਾਂ 'ਚੋਂ ਬਾਲੀਆਂ ਖੋਹਣੀਆਂ, ਚੈਨੀਆਂ ਲਾਹੁਣੀਆਂ, ਇਹ ਸੁਰਖੀਆਂ ਤਾਂ ਆਮ ਬਣਦੀਆਂ, ਲੇਕਿਨ ਹੁਣ ਗੜ੍ਹਸ਼ੰਕਰ ਤੋਂ ਅਜਿਹੀ ਮਾੜੀ ਖਬਰ ਆ ਰਹੀ ਹੈ ਜਿਸ ਨੇ ਦਿਲ ਦਹਿਲਾ ਦਿੱਤਾ ਹੈ, ਚਿੰਤਾ ਵਧਾ ਦਿੱਤੀ ਹੈ। ਦੱਸ ਦਈਏ, ਇੱਕ 23 ਸਾਲਾ ਲੜਕੀ ਜਿਸ ਦਾ ਨਾਮ ਕੰਚਨ ਦੇਵੀ ਸੀ, ਜੋ ਕਿ ਗੜ੍ਹਸ਼ੰਕਰ ਇੱਕ ਲੈਬੋਰਟਰੀ ਤੇ ਕੰਮ ਕਰਦੀ ਸੀ, ਉਹ ਆਪਣੇ ਘਰ ਘਾਗੋ, ਗੁਰੂ ਕੀ ਘਾਗੋ ਵਾਪਸ ਜਾ ਰਹੀ ਸੀ ਸਕੂਟੀ ਤੇ, ਤਾਂ ਮਗਰ ਦੋ ਅਣਪਛਾਤੇ ਲੁਟੇਰੇ ਪੈ ਜਾਂਦੇ ਆ ਜੋ ਕਿ ਮੋਟਰਸਾਈਕਲ ਤੇ ਆ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ, ਤੇ ਪਨਾਮ ਲਾਗੇ ਜਾ ਕੇ ਪਿੰਡ ਦੇ ਜਿਸ ਪਿੰਡ ਦੀ ਲੜਕੀ ਸੀ ਉਸ ਦੇ ਸਾਬਕਾ ਸਰਪੰਚ ਰਾਮ ਲੁਭਾਇਆ ਦਾ ਕਹਿਣਾ ਕਿ ਲੜਕੀ ਦੀ ਸਕੂਟੀ ਸਲਿੱਪ ਕਰ ਜਾਂਦੀ ਹੈ ਤੇ ਜਿਹੜੇ ਮਾੜੇ ਅਨਸਰ ਹੈ ਲੜਕੀ ਤੱਕ ਪਹੁੰਚ ਬਣਾ ਲੈਂਦੇ ਆ, ਲੜਕੀ ਦਾ ਗਲਾ ਘੁੱਟਦੇ ਆ, ਉਸ ਦਾ ਫੋਨ ਖੋਹ ਲੈਂਦੇ ਆ, ਹੋਰ ਸਮਾਨ ਖੋਹ ਲੈਂਦੇ, ਉਸ ਤੇ ਕੋਈ ਸਪਰੇਅ ਵੀ ਪਾ ਦਿੰਦੇ ਆ। ਲੜਕੀ ਹੌਲੀ ਹੌਲੀ ਕਹਿੰਦੇ ਆਪਣੇ ਘਰ ਪਹੁੰਚਦੀ ਹੈ ਤੇ ਘਰ ਜਦ ਜਾ ਕੇ ਹਾਲ ਸੁਣਾਉਂਦੀ ਹੈ ਤੇ ਔਖੇ ਔਖੇ ਸਾਹ ਲੈਂਦੀ ਹੈ। ਪਰਿਵਾਰ ਲੜਕੀ ਨੂੰ ਹਸਪਤਾਲ ਵਿਖੇ ਲੈ ਕੇ ਜਾਂਦਾ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਬਹੁਤ ਵੱਡੀ ਵਾਰਦਾਤ ਜਿਸ ਨੂੰ ਮਾੜੇ ਅਨਸਰਾਂ ਨੇ ਅੰਜਾਮ ਦਿੱਤਾ ਹੈ। ਇਹਨਾਂ ਕੋਲ ਹਥਿਆਰ ਤਾਂ ਹੁੰਦੇ ਸੀਗੇ, ਲੋਕਾਂ ਦੇ ਸੱਟ ਚੋਟ ਤਾਂ ਮਾਰਦੇ ਸੀਗੇ ਹਥਿਆਰਾਂ ਦੇ ਨਾਲ, ਅਸਲਾ ਵੀ ਬਹੁਤੀ ਵਾਰ ਖਬਰਾਂ 'ਚ ਸਾਹਮਣੇ ਆ ਜਾਂਦਾ ਕਿ ਲੁਟੇਰਿਆਂ ਕੋਲ ਅਸਲਾ ਸੀ, ਪਰ ਹੁਣ ਇਹ ਸਪਰੇਆਂ ਮਾਰਨ ਲੱਗ ਪਏ ਆ। ਲੋਕਾਂ ਨੂੰ ਇਸ ਗੱਲ ਤੋਂ ਵੀ ਚੌਕਸ ਹੋਣਾ ਪੈਣਾ। ਲੜਕੀ ਤੇ ਪਤਾ ਨਹੀਂ ਕਿਹੜੀ ਸਪਰੇਅ ਮਾਰ ਦਿੱਤੀ, ਜਿਸ ਤੋਂ ਬਾਅਦ ਉਹ ਔਖੇ ਔਖੇ ਸਾਹ ਲੈਂਦੀ ਹੈ ਤੇ ਹਸਪਤਾਲ ਵਿਖੇ ਉਸ ਦੀ 2 ਘੰਟੇ ਬਾਅਦ ਮੌਤ ਹੋ ਜਾਂਦੀ ਹੈ। ਗੰਭੀਰ ਵਿਸ਼ਾ ਹੈ, ਪ੍ਰਸ਼ਾਸਨ ਨੂੰ ਤੇਜ਼ੀ ਦਿਖਾਣੀ ਚਾਹੀਦੀ ਹੈ ਔਰ ਦੇਖਦੇ ਹਾਂ ਪ੍ਰਸ਼ਾਸਨ ਕਿੰਨੀ ਜਲਦੀ ਜਿਹੜੀ ਤਫਤੀਸ਼ ਅਮਲ 'ਚ ਲਿਆਉਂਦਾ ਤੇ ਮਾੜੇ ਅਨਸਰਾਂ ਨੂੰ ਦਬੋਚਦਾ, ਕਿਉਂਕਿ ਇਸ ਤਰੀਕੇ ਤਾਂ ਜਿਹੜਾ ਪੰਜਾਬ ਹੈ ਉਸ ਦਾ ਬਹੁਤ ਘਾਣ ਹੋ ਰਿਹਾ ਹੈ ਤੇ ਪੰਜਾਬ ਦਹਿਸ਼ਤ ਹੇਠ ਹੈ। ਦਿਖਾਉਂਦੇ ਮੌਕੇ ਦੀਆਂ ਤਸਵੀਰਾਂ।
ਸਿੰਘ ਸਭਾ ਗੁਰਦੁਆਰੇ ਲੱਗੀ ਸੀ ਕੁੜੀ ਮੇਰੀ ਗੜ੍ਹਸ਼ੰਕਰ, ਉੱਥੋਂ ਡਿਊਟੀ ਕਰਕੇ ਆ ਰਹੀ ਸੀ। ਪਨਾਮ ਸਾਹਮਣੇ ਕੋ ਆ ਕੇ ਮੁੰਡੇ ਨੂੰ ਮਗਰ ਪੈ ਗਏ, ਮੁੰਡੇ ਮਗਰ ਪੈ ਗਏ ਤੇ ਮੂੰਹ ਬੰਨੇ ਹੋਏ ਸੀ। ਕੁੜੀ ਸਕੂਟੀ ਲਾ ਲਈ ਪਿੱਛੇ, ਮੁੰਡਿਆਂ ਨੇ ਮੋਟਰਸਾਈਕਲ ਲਾ ਲਿਆ, ਸਕੂਟੀ ਕਾਬੂ ਨਹੀਂ ਹੋਈ, ਮੋੜ ਆ ਗਏ ਦੋ, ਉੱਥੇ ਇੱਕ ਕੁੜੀ ਨੇ ਸਕੂਟੀ ਹੌਲੀ ਕੀਤੀ, ਉੱਥੇ ਮੂੰਹ ਤੇ ਹੱਥ ਗਲ ਘੁੱਟ ਕੇ ਵੇ ਭਾਈ ਮੋਬਾਈਲ ਖੋਹ ਕੇ ਲੈ ਗਏ ਤੇ ਪੈਸੇ ਪੂਸੇ ਖੋਹ ਕੇ ਲੈ ਗਏ। ਨਾ ਕੰਚਨ ਦੇਵੀ ਜੀ।
ਤੇ ਉਸ ਤੋਂ ਬਾਅਦ ਘਰ ਨੂੰ ਕੁੜੀ ਨੂੰ
ਘਰ ਨੂੰ ਲੈ ਕੇ ਗਏ ਇਹਨੂੰ। ਘਰ ਚਾਹ ਪਾਣੀ ਪੂਣੀ ਪੀਤਾ, ਠੰਡਾ ਪੀਤਾ। 2 ਘੰਟੇ ਬਾਅਦ ਹਸਪਤਾਲ ਨੂੰ ਲੈ ਕੇ ਆ ਗਏ, ਇੱਥੇ ਆ ਕੇ ਪੂਰੀ ਹੋ ਗਈ।
ਮੈਂ ਰਾਹੁਲ ਲਵਾਇਆ, ਸਾਬਕਾ ਸਰਪੰਚ ਘਾਗੋ ਗੁਰੂ ਜੀ। ਸਾਡੇ ਪਿੰਡ ਦੇ ਵਿੱਚ ਵਾਰਦਾਤ ਆ ਜਿਹੜੀ ਹੋਈ, ਬਹੁਤ ਮਾੜੀ ਹੋਈ ਆ। ਇਹਦੇ ਪਰ ਗੌਰ ਕਰਨਾ ਚਾਹੀਦਾ, ਸਰਕਾਰ ਨੂੰ ਵੀ ਗੌਰ ਕਰਨਾ ਚਾਹੀਦਾ, ਇਹਨਾਂ ਤੇ ਨੱਥ ਪਾਉਣੀ ਚਾਹੀਦੀ ਮੁੰਡਿਆਂ ਤੇ ਵੀ। ਐਦਾਂ ਦੇ ਅੱਗੇ ਤੇ ਕਲੇਮ ਹੋਣਾ ਨਹੀਂ ਚਾਹੀਦਾ। ਇਹਨਾਂ ਦੀ ਸਹਾਇਤਾ ਜਿੰਨੀ ਵੀ ਹੋ ਸਕੇ ਗਰੀਬ ਬੰਦੇ ਦੀ ਕਰਨੀ ਚਾਹੀਦੀ ਆ। ਉਹ ਗੁਰਦੁਆਰੇ 'ਚ ਆਪਣੇ ਜੌਬ ਕਰਦੀ ਆ ਤੇ ਪਹਿਲਾਂ ਰਾਜਾ ਸਾਹਿਬ ਦੇ ਵੀ ਲੱਗੀ ਹੋਈ, ਰਾਜੇ ਦੇ ਹਸਪੀਟਲ ਵੀ ਲੱਗੀ ਸੀ, ਉੱਥੇ ਵੀ ਲੱਗੀ ਹੋਈ, ਕੰਮ ਕਰਦੀ ਰਹੀ। ਹੁਣ ਇੱਥੇ ਆਪਣੇ garhshankar ਤੋਂ ਘਰ ਜਾ ਰਹੇ ਸੀਗੇ, ਪਨਾਹ ਤੋਂ ਮੁੰਡੇ ਮਗਰ ਮੋੜ ਤੋਂ ਲੱਗੇ ਆ। ਮੋੜਾਂ ਦੇ ਵਿੱਚ ਜਾ ਕੇ ਸਕੂਟਰੀ ਸਲਿੱਪ ਕਰਕੇ ਮਗਰ ਉਹਨੇ ਹਮਲਾ ਕਰਤਾ।
ਤੇ ਕੁੜੀ ਦੀ ਡੈਥ ਹੋ ਗਈ ਇਹਦੇ।
ਕੁੜੀ ਦੀ ਡੈਥ ਹੋ ਗਈ।